ਚੀਨ ਵਿੱਚ ਇਸਤਰੀਆਂ ਦੇ ਪੈਰ 'ਚ ਲੋਹੇ ਦੀ ਜੁੱਤੀ ਪਹਿਨਾਈ ਜਾਂਦੀ ਸੀ ਹਜ਼ਾਰਾਂ ਸਾਲਾਂ ਤੋਂ ਕਿ ਪੈਰ ਛੋਟਾ ਰਹੇ। ਛੋਟਾ ਪੈਰ ਸੁੰਦਰਤਾ ਦੀ ਨਿਸ਼ਾਨੀ ਸੀ। ਜਿੰਨਾ ਛੋਟਾ ਪੈਰ ਹੋਵੇ, ਓਨੇ ਵੱਡੇ ਘਰ ਦੀ ਲੜਕੀ ਮੰਨੀ ਜਾਂਦੀ ਸੀ। ਤਾਂ ਇਸਤਰੀਆਂ ਤੁਰ ਹੀ ਨਹੀਂ ਸੀ ਸਕਦੀਆਂ। ਪੈਰ ਇੰਨੇ ਛੋਟੇ ਰਹਿ ਜਾਂਦੇ ਸੀ, ਸਰੀਰ ਤਾਂ ਵੱਡੇ ਹੋ ਜਾਂਦੇ ਸੀ, ਪੈਰ ਛੋਟੇ ਰਹਿ ਜਾਂਦੇ। ਜੋ ਇਸਤਰੀ ਬਿਲਕੁਲ ਹੀ ਨਾ ਤੁਰ ਪਾਉਂਦੀ, ਓਨੇ ਸ਼ਾਹੀ ਖਾਨਦਾਨ ਦੀ ਇਸਤਰੀ, ਕਿਉਂਕਿ ਗਰੀਬ ਦੀ ਇਸਤਰੀ ਤਾਂ ਅਫੋਰਡ ਨਹੀਂ ਕਰ ਸਕਦੀ ਸੀ। ਉਹਨੂੰ ਤਾਂ ਪੈਰ ਵੱਡੇ ਹੀ ਰੱਖਣੇ ਪੈਂਦੇ ਸੀ, ਉਹਨੂੰ ਤਾਂ ਤੁਰਨਾ ਪੈਂਦਾ ਸੀ, ਕੰਮ ਕਰਨਾ ਪੈਂਦਾ ਸੀ। ਸਿਰਫ ਸ਼ਾਹੀ ਇਸਤਰੀਆਂ ਤੁਰਨ ਤੋਂ ਬਚ ਸਕਦੀਆਂ ਸੀ, ਤਾਂ ਮੋਢਿਆਂ ਦਾ, ਹੱਥ ਦਾ ਸਹਾਰਾ ਲੈ ਕੇ ਤੁਰਦੀਆਂ ਸੀ, ਨਕਾਰਾ ਹੋ ਜਾਂਦੀਆਂ ਸੀ, ਪਰ ਸਮਝਿਆ ਜਾਂਦਾ ਸੀ ਕਿ ਸੁੰਦਰਤਾ ਹੈ। ਨਕਾਰਾ ਹੋਣਾ ਸੀ ਉਹ। ਅੱਜ ਚੀਨ ਦੀ ਕੋਈ ਲੜਕੀ ਤਿਆਰ ਨਹੀਂ ਹੋਏਗੀ, ਕਹੇਗੀ ਪਾਗਲ ਸੀ ਉਹ ਲੋਕ, ਪਰ ਹਜ਼ਾਰਾਂ ਸਾਲਾਂ ਤੱਕ ਇਹ ਚੱਲਿਆ। ਜਦ ਕੋਈ ਚੀਜ਼ ਚੱਲਦੀ ਹੈ ਤੇ ਪਤਾ ਨਹੀਂ ਚੱਲਦਾ, ਜਦ ਹਜ਼ਾਰਾਂ ਲੋਕ ਇਕੱਠੀ ਭੀੜ ਕਰਦੀ ਹੈ ਤਾਂ ਪਤਾ ਨਹੀਂ ਲੱਗਦਾ। ਜਦ ਸਾਰੀ ਭੀੜ ਪੈਰਾਂ 'ਚ ਜੁੱਤੀਆਂ ਪਹਿਨਾ ਰਹੀ ਹੋਵੇ ਲੋਹੇ ਦੀਆਂ, ਤਾਂ ਸਾਰੀਆਂ ਲੜਕੀਆਂ ਪਹਿਨਦੀਆਂ। ਜਿਹੜੀ ਨਹੀਂ ਪਹਿਨਦੀ, ਉਹਨੂੰ ਲੋਕ ਆਖਦੇ ਤੂੰ ਪਾਗਲ ਹੈ। ਉਹਨੂੰ ਚੰਗਾ ਸੁੰਦਰ ਪਤੀ ਨਾ ਮਿਲਦਾ, ਚੰਗਾ ਘਰ-ਬਾਰ ਨਾ ਮਿਲਦਾ, ਉਹ ਦੀਨ ਤੇ ਦਰਿੱਦਰ ਸਮਝੀ ਜਾਂਦੀ। ਜਿੱਥੇ ਵੀ ਉਹਦਾ ਪੈਰ ਦਿਸ ਪੈਂਦਾ, ਉੱਥੇ ਗਵਾਰ ਸਮਝੀ ਜਾਂਦੀ। ਅਨਪੜ੍ਹ, ਅਨਸੰਸਾਰੀ, ਕਿਉਂਕਿ ਤੇਰਾ ਪੈਰ ਇੰਨਾ ਵੱਡਾ। ਪੈਰ ਵੱਡੇ ਸਿਰਫ ਗਵਾਰ ਦੇ ਹੀ ਚੀਨ 'ਚ ਹੁੰਦੇ ਸੀ, ਸੰਸਕਾਰੀ ਦਾ ਪੈਰ ਤਾਂ ਛੋਟਾ ਹੁੰਦਾ ਸੀ। ਸੋ ਹਜ਼ਾਰਾਂ ਸਾਲਾਂ ਤੱਕ ਇਸ ਖਿਆਲ ਨੇ ਉੱਥੋਂ ਦੀਆਂ ਇਸਤਰੀਆਂ ਨੂੰ ਨਕਾਰਾ ਬਣਾਈ ਰੱਖਿਆ। ਚੇਤਾ ਵੀ ਨਹੀਂ ਆਇਆ ਕਿ ਅਸੀਂ ਕੀ ਪਾਗਲਪਨ ਕਰ ਰਹੇ ਹਾਂ, ਪਰ ਉਹ ਚੱਲਿਆ। ਜਦ ਟੁੱਟਿਆ ਤਦ ਪਤਾ ਚੱਲਾ ਕਿ ਇਹ ਤਾਂ ਪਾਗਲਪਨ ਸੀ। ਧੰਨਵਾਦ।